ਦੋਸਤੋ, ਇਹ ਵੀਡੀਓ ਨਾ ਸਿਰਫ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਸਿਰਫ ਪੈਸੇ ਨੂੰ ਹੀ ਸਭ ਕੁਝ ਸਮਝਦੇ ਆ, ਜਿਨ੍ਹਾਂ ਨੇ ਪੈਸੇ ਖਾਤਰ ਆਪਣੇ ਮਾਂ-ਬਾਪ ਰੋਲਤੇ ਆ, ਜਿਹੜੇ ਮਾਂ-ਬਾਪਾਂ ਨੇ ਕਰਜ਼ੇ ਚੁੱਕ ਕੇ, ਜ਼ਮੀਨਾਂ ਵੇਚ ਕੇ ਆਪਣੇ ਪੁੱਤਰਾਂ ਨੂੰ, ਆਪਣੀਆਂ ਧੀਆਂ ਨੂੰ ਬਾਹਰ ਭੇਜਿਆ ਤੇ ਉਹਨਾਂ ਨੇ ਮੁੜ ਕੇ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਿਆ। ਉਹਨਾਂ ਨੇ ਸਿਰਫ ਆਪਣੀ ਅਯਾਸ਼ੀ ਦੇਖੀ ਆ, ਐਸ਼ੋ ਆਰਾਮ ਦੇਖਿਆ ਜਾਂ ਫਿਰ ਆਪਣਾ ਪਰਿਵਾਰ ਦੇਖਿਆ ਤੇ ਪਿੱਛੇ ਜਿਨ੍ਹਾਂ ਨੇ ਉਹਨਾਂ ਨੂੰ ਜੰਮਿਆ, ਉਹਨਾਂ ਨੂੰ ਬਿਲਕੁਲ ਭੁੱਲ ਗਏ ਆ ਉਹ। ਇਹ ਵੀਡੀਓ ਸਿਰਫ, ਸਿਰਫ ਔਰ ਸਿਰਫ ਉਹਨਾਂ ਲੋਕਾਂ ਲਈ ਆ ਦੋਸਤੋ। ਜ਼ਰੂਰੀ ਨਹੀਂ ਹੈ ਕਿ ਉਹ ਇਕੱਲੇ ਬਾਹਰ ਪ੍ਰਦੇਸ਼ਾਂ ਵਿੱਚ ਹੈ, ਉਹ ਇੰਡੀਆ ਵਿੱਚ ਵੀ ਹੈ ਕਿ ਪੰਜਾਬ ਚੋਂ ਜਦ ਤੋਂ ਕਿਤੇ ਇੰਦੌਰ ਚਲ ਗਿਆ ਕੋਈ, ਕੋਈ ਬੰਬੇ ਚਲ ਗਿਆ, ਕੋਈ ਕਲਕੱਤੇ ਚਲ ਗਿਆ, ਮੁੜ ਕੇ ਉਹਨਾਂ ਨੇ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਿਆ ਕਿ ਉਹ ਮਰ ਗਏ ਜਾਂ ਜਿਉਂਦੇ ਆ ਜਾਂ ਕਿਹੜੇ ਹਾਲਾਤਾਂ ਵਿੱਚ ਆ। ਇਹ ਵੀਡੀਓ ਸਿਰਫ ਔਰ ਸਿਰਫ ਉਹਨਾਂ ਵਾਸਤੇ ਆ। ਗੱਲ ਪੂਰੀ ਸੁਣਿਓ ਔਰ ਵੀਡੀਓ ਧਿਆਨ ਨਾਲ ਦੇਖਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਜੀ, ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਉਹਨਾਂ ਬੇਸ਼ਰਮਾਂ ਤੱਕ ਜ਼ਰੂਰ ਭੇਜਿਓ ਜਿਨ੍ਹਾਂ ਨੇ ਸਭ ਕੁਝ ਪੈਸੇ ਨੂੰ ਹੀ ਸਮਝਿਆ ਏ, ਜਿਨ੍ਹਾਂ ਲਈ ਰੱਬ ਵੀ ਪੈਸਾ ਏ, ਮਾਂ ਵੀ ਪੈਸਾ ਏ, ਬਾਪ ਵੀ ਪੈਸਾ ਏ, ਰਿਸ਼ਤੇ ਵੀ ਪੈਸਾ ਏ। ਪੰਜਾਬੀ ਕਹਿੰਦੇ ਆਪਣੇ ਹਿੱਸੇ ਦਾ ਵੀ ਦੂਸਰੇ ਨੂੰ ਦੇ ਦਿੰਦੇ ਆ, ਜ਼ਰੂਰਤਮੰਦਾਂ ਨੂੰ ਦੇ ਦਿੰਦੇ ਆ। ਕਹਿੰਦੇ ਪੰਜਾਬੀ ਜਿੰਨੀ ਕਮਾਈ ਕਰਦਾ ਏ ਨਾ, ਉਹਦੇ ਨਾਲੋਂ ਅੱਧ, ਅੱਧ ਨਾਲੋਂ ਵੀ ਵੱਧ ਉਹ ਦਾਨ ਵਿੱਚ ਆਪਣੀ ਕਮਾਈ ਦੇ ਦਿੰਦਾ ਏ। ਤੇ ਪੰਜਾਬੀ ਜਿੱਥੇ ਜਿੱਥੇ ਵੀ ਗਏ ਆ, ਪੰਜਾਬੀਆਂ ਨੇ ਝੰਡੇ ਗੱਡੇ ਆ ਔਰ ਪੰਜਾਬ ਦੀ, ਪੰਜਾਬੀਆਂ ਦੀ ਜਿਹੜੀਆਂ ਦੂਸਰੀਆਂ ਸਟੇਟਾਂ ਏ ਜਾਂ ਦੂਸਰੀਆਂ ਕੰਟਰੀਆਂ ਏ, ਉਹ ਮਿਸਾਲ ਦਿੰਦੀਆਂ। ਲੇਕਿਨ ਅੱਜ ਮੈਂ ਡੇਲੀ ਪੋਸਟ ਪੰਜਾਬੀ ਤੇ ਇੱਕ ਇੰਟਰਵਿਊ ਦੇਖੀ, ਪੂਜਾ ਕੁਮਾਰੀ, ਕੁੜੀ ਹੈ ਇੱਕ ਪੂਜਾ ਕੁਮਾਰੀ, ਜਿਹਦੇ ਭਰਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਹਦੀ ਅੱਖਾਂ ਦੇ ਸਾਹਮਣੇ, ਤੇ ਜਿਹਦੀ ਮਾਂ ਦੀ ਵੀ ਮੌਤ ਹੋ ਗਈ ਸੀ, ਸੰਸਕਾਰ ਕਰਨ ਵਾਲਾ ਕੋਈ ਨਹੀਂ ਸੀ। ਤੇ ਉਸ ਕੁੜੀ ਨੇ ਆਪਣੇ ਭਰਾ ਦਾ ਸੰਸਕਾਰ ਵੀ ਆਪ ਕੀਤਾ, ਆਪਣੀ ਮਾਂ ਦਾ ਸੰਸਕਾਰ ਵੀ ਆਪ ਕੀਤਾ। ਤੇ ਪਰਮਾਤਮਾ ਨੇ ਪੂਜਾ ਕੁਮਾਰੀ ਜੀ ਨੂੰ ਇਸ ਤਰ੍ਹਾਂ ਦੀ ਸੇਵਾ ਬਖਸ਼ੀ ਕਿ ਉਹਦਾ ਮਿਸ਼ਨ ਹੀ ਇਹ ਬਣ ਗਿਆ। ਉਹਨੇ ਲਵਾਰਿਸ ਲਾਸ਼ਾਂ, ਉਸ ਤੋਂ ਬਾਅਦ 5000 ਦੇ ਕਰੀਬ ਉਸ ਕੁੜੀ ਨੇ ਲਵਾਰਿਸ ਲਾਸ਼ਾਂ ਦਾ ਸੰਸਕਾਰ ਕੀਤਾ। ਉਹਨੇ ਨਹੀਂ ਦੇਖਿਆ ਚਾਹੇ ਕੋਈ ਵੀ ਕਿਹੜਾ ਧਰਮ ਹੈ, ਇਹ ਹਿੰਦੂ ਹੈ ਜਾਂ ਮੁਸਲਮਾਨ ਹੈ ਜਾਂ ਈਸਾਈ ਹੈ ਜਾਂ ਸਿੱਖ ਹੈ। ਉਹਨੇ ਸਿਰਫ ਆਪਣਾ ਜੋ ਨਿਯਮ ਤਾ, ਜੋ ਉਹਨੇ ਆਪਣਾ ਕਰਮ ਸਮਝਿਆ ਸੰਸਕਾਰ ਕਰਨਾ, ਉਸ ਕੁੜੀ ਨੇ 4000 ਤੋਂ ਵੱਧ, 5000 ਦੇ ਗੇੜ 'ਚ ਸੰਸਕਾਰ ਕੀਤੇ ਆ ਲਾਸ਼ਾਂ ਦੇ, ਲਵਾਰਿਸ ਲਾਸ਼ਾਂ ਦੇ। ਤੇ ਉਸ ਕੁੜੀ ਦੀਆਂ ਵੀਡੀਓ ਵਾਇਰਲ ਹੋਣ ਲੱਗੀਆਂ ਤੇ ਉਸਨੇ ਆਪਣਾ ਵੀਡੀਓਜ਼ ਦੇ ਵਿੱਚ ਨੰਬਰ ਦਿੱਤਾ ਹੋਇਆ ਸੀ ਕਿ ਅਗਰ ਕਿਤੇ ਲਵਾਰਿਸ ਲਾਸ਼ ਮਿਲਦੀ ਹੈ ਤਾਂ ਸਾਨੂੰ ਇਸ ਨੰਬਰ ਤੇ ਫੋਨ ਕਰੋ ਕਿ ਮੈਂ ਸੰਸਕਾਰ ਕਰੂੰਗੀ ਪੂਰੇ ਰੀਤੀ ਰਿਵਾਜ ਨਾਲ। ਜਿਹੜੇ ਵੀ ਧਰਮ ਦੀ ਲਾਸ਼ ਹੁੰਦੀ ਹੈ, ਉਹ ਉਸੀ ਧਰਮ ਦੇ ਅਨੁਸਾਰ, ਉਹਨਾਂ ਦੇ ਰੀਤ ਅਨੁਸਾਰ, ਅਗਰ ਮੁਸਲਿਮ ਆ ਤਾਂ ਦਫਨਾਉਂਦੀ ਆ, ਅਗਰ ਹਿੰਦੂ ਆ ਜਾਂ ਸਿੱਖ ਹੈ ਤਾਂ ਉਹਨਾਂ ਦਾ ਸੰਸਕਾਰ ਕਰਦੀ ਹੈ।
ਤੇ ਅੱਜ ਬੜੇ ਹੀ ਹੈਰਾਨੀਜਨਕ ਖੁਲਾਸੇ ਉਸ ਕੁੜੀ ਨੇ ਕੀਤੇ। ਜਦੋਂ ਮੈਂ ਡੇਲੀ ਪੋਸਟ ਪੰਜਾਬੀ ਤੇ ਉਸ ਕੁੜੀ ਦੀ ਇੰਟਰਵਿਊ ਸੁਣੀ ਤਾਂ ਦੋਸਤੋ, ਮੇਰੇ ਰੌਂਗਟੇ ਖੜ੍ਹੇ ਹੋ ਗਏ। ਉਹ ਕਹਿੰਦੀ, ਡੇਲੀ ਦੇ ਮੇਰੇ ਕੋਲ 100 ਦੇ ਕਰੀਬ ਫੋਨ ਆਉਂਦੇ ਆ, 100 ਤੋਂ ਵੱਧ ਵੀ ਆ ਜਾਂਦੇ ਆ, ਜਿਹੜੀਆਂ ਫੋਨ ਕਾਲਾਂ ਉਹਦੇ ਕੋਲ ਆਉਂਦੀਆਂ ਕਿ ਲੋਕ, ਬਜ਼ੁਰਗ ਲੋਕ ਆਪਣਾ ਅਡਵਾਂਸ ਵਿੱਚ ਆਪਣੇ ਸੰਸਕਾਰ ਦੀ ਬੁਕਿੰਗ ਕਰਵਾਉਂਦੇ ਆ ਉਹਦੇ ਕੋਲ। ਕਹਿੰਦੀ, ਜਦ ਕਿ ਮੇਰੇ ਕੋਲ ਇੱਦਾਂ ਦੀ ਕੋਈ ਸਹੂਲਤ ਨਹੀਂ ਹੈ, ਕੋਈ ਰਜਿਸਟ੍ਰੇਸ਼ਨ ਇਸ ਤਰ੍ਹਾਂ ਦੀ ਨਹੀਂ ਹੈ ਕਿ ਮੈਂ ਉਹਨਾਂ ਦੀ ਅਡਵਾਂਸ ਵਿੱਚ ਬੁਕਿੰਗ ਕਰਾਂ। ਕਹਿੰਦੀ, ਕੰਬਦੀ ਆਵਾਜ਼ ਦੇ ਵਿੱਚ ਫੋਨ ਆਉਂਦੇ ਆ, ਜ਼ਿਆਦਾਤਰ ਫੋਨ ਪੰਜਾਬ 'ਚੋਂ ਆਉਂਦੇ ਆ ਬਜ਼ੁਰਗਾਂ ਦੇ। ਦੋਸਤੋ, ਦੇਖ ਲਓ, ਜਿਹੜਾ ਪੰਜਾਬ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦਾ, ਜਿਹੜਾ ਪੰਜਾਬ ਕਿਸੇ ਦਾ ਦਰਦ ਨਹੀਂ ਦੇਖ ਸਕਦਾ, ਜਿਹੜਾ ਪੰਜਾਬ ਕਿਸੇ ਨੂੰ ਨੰਗਾ ਨਹੀਂ ਦੇਖ ਸਕਦਾ, ਉਸ ਪੰਜਾਬ ਦੇ ਬਜ਼ੁਰਗਾਂ ਦੇ ਉਸ ਕੁੜੀ ਕੋਲ ਫੋਨ ਆਉਂਦੇ ਆ ਕਿ ਸਾਡੇ ਪੰਜਾਬ ਦੇ ਵਿੱਚ ਵੀ ਤੁਸੀਂ ਬ੍ਰਾਂਚ ਖੋਲ੍ਹੋ, ਕਿ ਸਾਡਾ ਐਡਰੈਸ ਨੋਟ ਕਰੋ, ਸਾਡੀ ਬੁਕਿੰਗ ਕਰੋ, ਜਦੋਂ ਸਾਡੀ ਮੌਤ ਹੋਵੇ। ਬਜ਼ੁਰਗ ਕਹਿੰਦੇ ਆ ਉਹਨੂੰ ਕਿ ਜਦੋਂ ਸਾਡੀ ਮੌਤ ਹੋ ਜਾਵੇ, ਸਾਨੂੰ ਡਰ ਆ ਕਿ ਸਾਨੂੰ ਕਿਤੇ ਚੂਹੇ ਜਾਂ ਸਾਨੂੰ ਕੀੜੇ ਮਕੌੜੇ ਨਾ ਖਾ ਜਾਣ। ਸਾਡੇ ਪੁੱਤ ਬਾਹਰ ਆ, ਆਪਣੀਆਂ ਬਹੂਆਂ ਨੂੰ ਵੀ ਕਹਿੰਦੇ ਬਾਹਰ ਲੈ ਗਏ ਉਹ, ਆਪਣੀਆਂ ਵਹੁਟੀਆਂ ਨੂੰ ਵੀ ਬਾਹਰ ਲੈ ਗਏ। ਸਾਡੇ ਬੇਟੇ, ਸਾਡੇ ਬੱਚੇ, ਕੋਈ ਕੈਨੇਡਾ ਹੈ, ਕੋਈ ਅਮਰੀਕਾ ਹੈ, ਸਭ NRI ਹੋ ਗਏ। ਕਿ ਸਾਨੂੰ ਡਰ ਹੈ ਕਿ ਸਾਡੇ ਜਿਹੜੇ ਸਾਡੀ ਦੇਹ ਦਾ ਸੰਸਕਾਰ ਆ, ਉਹ ਕਿਸੇ ਨੇ ਨਹੀਂ ਕਰਨਾ। ਜਾਂ ਫਿਰ ਕਈ ਕਹਿੰਦੇ ਆ, ਸਾਡੇ ਪੁੱਤਰ ਬਾਹਰ ਚਲ ਗਏ ਆ, ਧੀ ਅਸੀਂ ਵਿਆਹਤੀ ਆ, ਕਿ ਸਾਡੇ ਰਿਵਾਜ ਹੈ ਕਿ ਧੀ ਸੰਸਕਾਰ ਨਹੀਂ ਕਰ ਸਕਦੀ, ਇਸ ਲਈ ਸਾਡੇ ਜਿਹੜੀ ਸੰਸਕਾਰ ਦੀ ਬੁਕਿੰਗ ਹੈ, ਉਹ ਤੁਸੀਂ ਅਡਵਾਂਸ ਵਿੱਚ ਬੁੱਕ ਕਰੋ। ਤੇ ਉਹ ਕੁੜੀ ਕਹਿੰਦੀ ਕਿ ਮੇਰਾ ਵੀ, ਕਹਿੰਦੀ, ਇੱਕ ਵਾਰ ਤਾਂ ਦਿਲ ਹਿੱਲ ਗਿਆ, ਮੇਰੇ ਪੈਰਾਂ ਥੱਲੇ ਤੇ ਜ਼ਮੀਨ ਖਿਸਕ ਗਈ ਕਿ ਜਿਹੜੇ ਪੰਜਾਬ ਦੀਆਂ ਪੂਰਾ ਸੰਸਾਰ ਮਿਸਾਲਾਂ ਦਿੰਦਾ, ਕਿ ਉੱਥੇ ਦੇ ਬਜ਼ੁਰਗਾਂ ਨੂੰ ਇਹ ਡਰ ਸਤਾ ਰਿਹਾ। ਕਿਆ ਇੰਨਾ ਜ਼ਰੂਰੀ ਹੋ ਗਿਆ ਪੈਸਾ ਸਾਡੇ ਲਈ? ਕਿਆ ਸਭ ਕੁਝ ਪੈਸਾ ਹੀ ਹੋ ਗਿਆ ਕਿ ਜਿਨ੍ਹਾਂ ਨੇ ਸਾਨੂੰ ਜੰਮਿਆ, ਜਿਨ੍ਹਾਂ ਨੇ ਸਾਨੂੰ ਇਹ ਸੰਸਾਰ ਦਿਖਾਇਆ, ਜਿਨ੍ਹਾਂ ਦੀ ਬਦੌਲਤ ਅਸੀਂ ਵਿਦੇਸ਼ਾਂ ਦੇ ਵਿੱਚ ਘੁੰਮ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਹਾਂ, ਸਾਡੇ ਕੋਲ ਉਹਨਾਂ ਵਾਸਤੇ ਵੀ ਸਮਾਂ ਨਹੀਂ ਹੈ? ਮੈਂ ਇਸ ਵੀਡੀਓ ਦੇ ਵਿੱਚ ਉਹ ਕਲਿੱਪ ਲਗਾ ਰਿਹਾ, ਬਾਕੀ ਤੁਸੀਂ ਆਪ ਦੇਖ ਲਿਓ ਦੋਸਤੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬੜੇ ਹੀ ਚਿੰਤਾਜਨਕ, ਹੈਰਾਨੀਜਨਕ ਮੁੱਦਾ ਇਹ ਦੋਸਤੋ, ਬੜਾ ਹੀ ਮੇਰੇ ਦਿਮਾਗ ਯਾਰ ਖਰਾਬ ਹੋ ਗਿਆ ਮੇਰਾ। ਮੈਂ ਸੱਚ ਦੱਸਾਂ ਤੁਹਾਨੂੰ ਕਿ ਸਾਡਾ ਪੰਜਾਬ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦਾ, ਆਪਣੇ ਮੂੰਹ ਚੋਂ ਕੱਢ ਕੇ ਰੋਟੀ ਦੇਣੇ ਵਾਲੇ ਆ ਪੰਜਾਬੀ, ਤੇ ਕਿਆ ਆਪਣੇ ਬਜ਼ੁਰਗਾਂ ਦਾ ਅਸੀਂ ਇਹ ਹਾਲ ਕਰ ਦਾਂਗੇ ਇੱਕ ਪੈਸੇ ਖਾਤਰ? ਅਗਰ ਪੈਸੇ ਨਾਲੋਂ ਜ਼ਿਆਦਾ, ਬਜ਼ੁਰਗਾਂ ਨਾਲੋਂ ਜ਼ਿਆਦਾ ਜ਼ਰੂਰੀ ਪੈਸਾ ਹੈ ਨਾ, ਤਾਂ ਦੋਸਤੋ, ਮੈਂ ਸ਼ੁਕਰ ਕਰਦਾ ਉਸ ਪਰਮਾਤਮਾ ਦਾ ਕਿ ਸਾਨੂੰ ਪੈਸੇ ਦੀ ਲਾਲਚ ਨਹੀਂ ਹੈ।
ਅਸੀਂ ਆਪਣੇ ਮਾਂ-ਬਾਪ ਦੇ ਨਾਲ ਆ। ਬੇਸ਼ੱਕ ਸਾਡੇ ਮਾਂ ਨਾਲ, ਸਾਡੇ ਬਾਪ ਨਾਲ ਬੇਸ਼ੱਕ ਸਾਡੇ ਗਿਲੇ ਸ਼ਿਕਵੇ ਹੋ ਜਾਂਦੇ ਆ, ਹਜ਼ਾਰ ਵਾਰ ਹੁੰਦੇ ਆ, ਹਰੇਕ ਦੇ ਹੁੰਦੇ ਆ, ਲੇਕਿਨ ਇਹ ਤਾਂ ਕਦੇ ਭੁੱਲ ਕੇ ਵੀ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਕਿ ਅਸੀਂ ਆਪਣੇ ਮਾਂ-ਬਾਪ ਨੂੰ ਇਸ ਤਰ੍ਹਾਂ ਰੋਲ ਦੇਵਾਂਗੇ ਜਾਂ ਉਹਨਾਂ ਨੂੰ ਇਸ ਤਰ੍ਹਾਂ ਰੁਲਦਾ ਛੱਡ ਜਾਵਾਂਗੇ। ਮੈਂ ਵੀ ਦੋਸਤੋ ਕਈ ਵਾਰ ਆਪਣੀ ਅੱਖੀਂ ਦੇਖਿਆ, ਆਪਣੇ ਪਿੰਡਾਂ ਦੇ ਵਿੱਚ ਇਹ ਹਾਲ ਦੇਖੇ ਆ ਕਿ ਜਿਹੜੇ ਪਰਦੇਸੀ ਆ ਵਿਚਾਰੇ, ਉਹ ਬਾਹਰ ਚਲੇ ਗਏ ਹੁੰਦੇ ਆ, ਉਹਨਾਂ ਕੋਲ ਇੰਨਾ ਵੀ ਸਮਾਂ ਨਹੀਂ ਹੁੰਦਾ, ਉਹ ਆ ਨਹੀਂ ਸਕਦੇ। ਪਿੱਛੇ ਤੇ ਉਹਨਾਂ ਦੀ ਮਾਂ ਦੀ ਡੈਥ ਹੋ ਜਾਂਦੀ ਆ ਜਾਂ ਬਾਪ ਦੀ ਡੈਥ ਹੋ ਜਾਂਦੀ ਆ, ਸੰਸਕਾਰ ਵੀ ਚਾਚੇ ਤਾਇਆਂ ਦੇ ਮੁੰਡੇ ਕਰਦੇ ਆ। ਅੱਗ ਲੱਗੇ ਇਹੋ ਜਿਹੇ ਪੈਸੇ ਨੂੰ, ਅੱਗ ਲੱਗੇ ਇਹੋ ਜਿਹੀ ਕਮਾਈ ਨੂੰ ਯਾਰ, ਜਿਨ੍ਹਾਂ ਨੇ ਸਾਨੂੰ ਜੰਮਿਆ। ਅਗਰ ਅਸੀਂ ਉਹਨਾਂ ਦੇ ਦਿਲ ਨੂੰ ਦੁੱਖ ਦੇਣਾ ਹੈ, ਅਗਰ ਅਸੀਂ ਉਹਨਾਂ ਦੇ ਅੰਤਿਮ ਸਰੀਰ ਦੀ ਅਸੀਂ ਦਰਸ਼ਨ ਨਹੀਂ ਕਰ ਸਕਦੇ, ਅਗਰ ਅਸੀਂ ਉਹਨਾਂ ਦੇ ਸੰਸਕਾਰ ਨਹੀਂ ਕਰ ਸਕਦੇ। ਆਹ ਵੀਡੀਓ ਦੇਖੋ ਦੋਸਤੋ, ਤੁਹਾਨੂੰ ਸਭ ਕੁਝ ਸਮਝ ਆ ਜਾਊਗਾ। ਧੰਨਵਾਦ ਦੋਸਤੋ।
ਤੁਹਾਨੂੰ ਕਿੰਨੇ ਕੁ ਫੋਨ ਕਾਲਸ ਆ ਜਾਂਦੇ ਆ ਸੰਸਕਾਰ ਕਰਨ ਦੇ ਲਈ?
अगर मैम कोई वीडियो जैसे सोशल मीडिया पे वायरल हो गई, उसके बाद सबसे ज़्यादा कॉल मेरे पास पंजाब से आती है कि बेटा, अपनी एक ब्रांच यहाँ खोल दो, हमें डर है मरने का हमारी जो बॉडी है वो कहीं चूहे और कीड़े ना खा जाए, क्योंकि बेटा तो जाके कनाडा चला गया, साथ में बहू को भी ले गया। हमें नहीं लगता कि हमारे मरने के बाद वो हमारा अंतिम संस्कार करने आएगा। कि बेटा, अपनी एक ब्रांच यहाँ खोल दो, हमें डर है मरने का हमारी जो बॉडी है वो कहीं चूहे और कीड़े ना खा जाए, क्योंकि बेटा तो जाके कनाडा चला गया, साथ में बहू को भी ले गया। हमें नहीं लगता कि हमारे मरने के बाद वो हमारा अंतिम संस्कार करने आएगा। दिन में 100-100 कॉलें आ जाती हैं मैम, सबसे ज़्यादा पंजाब।
ਇੱਕ ਦਿਨ 'ਚ 100 ਫੋਨ ਕਾਲਸ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪੰਜਾਬ।
पंजाब से कॉल आती है।
ਜਦਕਿ ਪੰਜਾਬ ਇੱਕ ਇਸ ਤਰ੍ਹਾਂ ਦੀ ਸਟੇਟ ਹੈ ਜਿਹੜੀ ਕਿ ਦੂਜਿਆਂ ਦੇ ਲਈ ਇੱਕ ਮਿਸਾਲ ਕਾਇਮ ਕਰਦੀ ਹੈ, ਤੇ ਪੰਜਾਬ ਦਾ ਅੱਜ ਇਹ ਹਾਲ ਹੋਇਆ ਪਿਆ।
सबसे ज़्यादा पंजाब से मेरे पास बुजुर्ग माता पिताओं की डेथ आती
ਵੀ ਸਾਡੀ ਐਡਵਾਂਸ ਬੁਕਿੰਗ ਕਰ ਲਓ।
एडवांस बुकिंग कर लो बेटा, अपनी ब्रांच यहाँ पे खोल दो। हमें ये डर है कि हमारी जो बॉडी है उनको कीड़े ना खा जाए, क्योंकि हमारा तो बेटा आएगा नहीं, वो बहू को लेके चला गया, या इकलौती बेटी थी उनकी वहाँ पे शादी कर दी है, हमारा कोई अंतिम संस्कार करने के लिए नहीं है। इस तरीके की सबसे ज़्यादा कॉल पंजाब से है।
ਤੇ ਫਿਰ ਉਸ ਟਾਈਮ ਤੁਸੀਂ ਉਹਨਾਂ ਨੂੰ ਕੀ ਜਵਾਬ ਦਿੰਦੇ ਹੋ?
समझाती हूँ मैम उन्हें कि आपके पास भी मुझ जैसा कोई आएगा, क्योंकि मैम पहले कोई रजिस्ट्रेशन का मेरे पास ऐसा कोई मतलब वो नहीं है कि मैं पहले किसी का रजिस्ट्रेशन करूँ, इस तरीके की कोई।